ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਤੇ ਸੈਣਾ ਰਹਿ ਜਾਂਦੇ ਆ ਬਾਈ। ਮੋਬਾਈਲ ਨੰਬਰ ਵੀਰ ਦਾ ਨੋਟ ਕਰ ਲਓ, ਅਠਾਨਵੇਂ ਇੱਕ ਪਚਵੰਜਾ ਜ਼ੀਰੋ ਪੈਂਹਠ ਇੱਕੀ, ਅਠਾਨਵੇਂ ਇੱਕ ਪਚਵੰਜਾ ਜ਼ੀਰੋ ਪੈਂਹਠ ਇੱਕੀ ਇਹ ਵੀਰ ਦਾ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ, ਵਧੀਆ।
ਅਹ ਵੀਰੇ ਜਿਹੜੀ ਵੈੜ ਦੇ ਨੇ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਦੂਜੇ ਸੂਏ ਸੂਈ ਜੀ। ਇਹਨੂੰ ਪੰਜ ਦਿਨ ਹੋ ਗਏ ਜੀ।
ਬੱਚਾ ਕੀ ਹੈ ਜੀ ਮਗਰ?
ਬੱਸੀ ਹੈ ਜੀ।
ਵੱਛੀ ਹੈਗੀ।
ਹਾਂਜੀ।
ਕਿੰਨਾ ਦੁੱਧ ਤਿਆਰ ਆ ਹੁਣ?
ਪੰਦਰਾਂ ਲੀਟਰ ਦੁੱਧ ਤਿਆਰ ਆ ਜੀ।
ਠੀਕ ਆ ਬਾਈ।
ਹਾਂਜੀ।
ਅਹ ਫੇਸ ਬੜਾ ਚੰਗਾ, ਬਰੀਡ ਇੱਕ ਨੰਬਰ ਆ, ਗਰਮੀਆਂ ਦਾ ਤੋਹਫਾ, ਗਰਮੀ ਘੱਟ ਮੰਨੂ, ਫੈਂਟ ਫੁੱਲ ਆਊ, ਲੇਵਾ ਕਮਾਲ ਦਾ। ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਉਹ ਦੱਸ ਦਿੰਦੇ ਆ ਬਾਈ। ਅਹ ਸਾਢੇ ਬਾਰਾਂ ਹੋ ਗਏ, ਸਾਢੇ ਬਾਰਾਂ ਹੋ ਗਏ, ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਬੱਸੀ ਦਾ ਨਾੜੂਆ ਨਾਲ ਹੀ ਆ ਉਹਦੇ।
ਹੂੰ ਵੱਛੀ ਦਾ ਨਾੜੂਆ ਨਾਲ ਤੇ ਫੇਸ ਫੂਸ ਕਰਮ ਵਾਲੀ ਦਾ, ਥਣ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਪਤਾ।
ਤੇ ਤਾਂ ਇੱਥੋਂ ਡਰਦੇ ਥੋੜੀ ਜਿਹੀ ਤੋਰ ਦੇ ਮਾੜੀ।
ਹਾਂ, ਫੁੱਲ ਬਰੀਡ ਆ, ਮਾੜੀ ਤੋਰ ਦੇ ਬਾਈ।
ਹੂੰ।
ਬਰੀਡ ਕੰਨਿਓ ਕੋਈ ਘਾਟ ਨਹੀਂ, ਫੁੱਲ ਬਰੀਡ ਆ, ਮੱਝ ਨਾਲ ਦਾ ਦੁੱਧ ਲੈਣਾ, ਫੈਂਟ ਫੁੱਲ ਹੋਣੀ ਆ, ਸੂਈ ਸਵਾਈ, ਬੱਚਾ ਮਗਰ ਵੱਛੀ ਆ ਬਾਈ। ਕੀ ਮੁੱਲ ਆ ਬਾਈ ਜਾਇਜ਼?
ਮੁੱਲ ਜਾਇਜ਼ ਹੈ ਜੀ ਇਕਾਹਠ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ?
ਮਾਨਤਾਨ ਹੋ ਜੀ।
ਇਕਾਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹੂੰ।
ਪਲੀ ਵੀ ਬਹੁਤ ਆ ਬਾਈ, ਤੋਰਾ ਬਰੀਡ ਪਲੀ ਵੀ ਫੁੱਲ।
ਬਹੁਤ ਪੂਰੀ ਭਲੀ ਬੇਬੜ।
ਲੈ ਤੋਰਾ ਚੈੱਕ ਕਰੋ, ਇੱਕ ਨੰਬਰ ਆ, ਕਿਆ ਬਾਤ ਆ। ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਬਾਈ, ਸਾਢੇ ਕੁ ਬਾਰਾਂ ਵਜੇ ਦਾ ਟਾਈਮ ਆ, ਸ਼ਾਮ ਤੱਕ ਆਰਡਰ ਜਿਹੜਾ ਵਧੀਆ ਤਿਆਰ ਕਰ ਲੂ। ਬਾਕੀ ਵੱਡੀ ਗੱਲ ਮਗਰ ਬੱਚਾ ਵੱਛੀ ਆ, ਕਿਉਂ ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਬੱਸੀ ਵੀ ਹਰ ਸਾਈਡ ਦੀ ਆ।
ਹਾਂ, ਪ੍ਰਿੰਟ ਪ੍ਰਿੰਟ ਵੱਛੀ ਦਾ ਵੀ ਬਹੁਤ ਚੰਗਾ, ਨਾਸਾਂ ਨੂਸਾਂ ਗੁਲਾਬੀ ਆ, ਥਣ ਚੰਗਾ, ਲੇਵਾ ਚੰਗਾ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।